ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੇਰੋਂ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ ਦੋਸਤੋ, ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ 5 ਕਿਲੋਮੀਟਰ ਦੀ ਦੂਰੀ ਆ ਦੋਸਤੋ ਇਸ ਪਿੰਡ ਦੀ, ਠੀਕ ਆ। ਤੇ ਬਿਲਕੁਲ ਪਿੰਡ ਦੇ ਵਿੱਚ ਤੁਸੀਂ ਖਾਸ ਵਿਜ਼ਿਟ ਕਰਨੀ ਆ, ਮੈਪ ਲੋਕੇਸ਼ਨ ਲਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ, ਜਿਹੜੇ ਵੀਰ ਕੋਈ ਮਾਲਵੇ ਤੋਂ ਆ ਰਿਹਾ, ਕੋਈ ਦੁਆਬੇ ਤੋਂ ਆ ਰਿਹਾ, ਠੀਕ ਆ ਜੀ। ਤੇ ਬਿਲਕੁਲ ਸੇਰੋਂ ਨੌਸ਼ਹਿਰਾ ਇੱਕ ਮੇਨ ਜਿਹੜਾ ਦੋਸਤੋ, ਠੀਕ ਆ, ਛੋਟੇ ਛੋਟੇ ਸ਼ਹਿਰ ਵੀ ਹੈਗੇ ਆ, ਤੇ ਬਿਲਕੁਲ ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰ ਲਿਓ। ਤੇ ਅੱਜ 15 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ। ਕੋਈ ਮਾਰਨਿੰਗ ਦੇ ਦੋਸਤੋ 9:30 ਵਜੇ ਦਾ ਸਮਾਂ ਹੈਗਾ, 9 ਤੋਂ 9:30 ਵਜੇ ਦਾ। ਦੂਜੀ ਵੀਡੀਓ ਆ ਦੋਸਤੋ ਆਪਣੀ, ਸੈਕਿੰਡ ਵੀਡੀਓ ਆ ਇਸ ਘਰ ਤੋਂ, ਠੀਕ ਆ ਜੀ। ਪਹਿਲੀ ਵੀਡੀਓ ਪਾਈ ਸੀ, 8-7 ਪਸ਼ੂ ਤੁਹਾਨੂੰ ਆਪਾਂ ਦਿਖਾਏ ਸੀ ਉਸ ਵੀਡੀਓ ਦੇ ਵਿੱਚ ਵੀ, ਤੇ ਅੱਜ ਵੀ ਇਸ ਵੀਡੀਓ ਦੇ ਵਿੱਚ ਘੱਟੋ ਘੱਟ ਵੀ 6 ਨਗ ਦਿਖਾ ਦਾਂਗੇ। ਇੱਕ ਮੱਝ ਸੂਈ ਆ, ਬਾਕੀ ਸਾਰੇ ਪਸ਼ੂ ਜਿੰਨੇ ਵੀ ਦਿਖਾਵਾਂਗੇ ਸਾਰੇ ਪਸ਼ੂ ਬਿਲਕੁਲ ਗੱਭਣ ਆ, ਤਿਆਰੀ ਦੇ ਉੱਤੇ ਆ, ਠੀਕ ਆ ਜੀ। ਤੇ ਪਸ਼ੂ ਜਿਹੜਾ ਵੀ ਪਸੰਦ ਆਉਂਦਾ ਦੋਸਤੋ, ਉਹਦੀ ਨਰਖ ਪਰਖ ਆ। ਆਪਾਂ ਹਰ ਵਾਰ ਕਹਿ ਦਿੰਦੇ ਆ ਵੀ ਸੋਏ ਸੋਏ ਪਸ਼ੂ ਦੀ ਤਸੱਲੀ ਜਿਹੜੀ ਆ ਦੋ ਡੰਗ ਚਵਾਈ ਕਰਕੇ ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਦੋਸਤੋ ਸਟੈਪ ਬਾਏ ਸਟੈਪ ਕੱਲੇ ਕੱਲੇ ਪਸ਼ੂ ਦੀ ਡਿਟੇਲ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਮਿਲ ਸਕੇ। ਆਜੋ ਜੀ, ਸਭ ਤੋਂ ਪਹਿਲਾਂ ਵੀਰ ਜੀ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਰਾਜਵੀਰ ਕੀ ਹਾਲ ਨੇ?
ਠੀਕ ਠਾਕ ਜੀ, ਠੀਕ ਆ।
ਚੜ੍ਹਦੀ ਕਲਾ ਵੀਰ ਜੀ।
ਅੱਛਾ ਵੀਰ ਜੀ, ਇੱਕ ਆਪਣਾ ਨਾਮ ਦੱਸ ਦਈਏ ਭੈਣ ਭਰਾ ਜਿਹੜੇ ਕੋਈ ਨਵੇਂ ਜੁੜੇ ਆਪਣੇ ਨਾਲ।
ਵੀਰੇ ਨਾਂ ਹਰਜੀਤ ਸਿੰਘ, ਪਿੰਡ ਢੋਟੀਆਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂ ਹਾਂ, ਬਿਲਕੁਲ,
ਤੇ ਜਿਹੜੇ ਮਾਲਵੇ ਵਾਲੇ ਵੀਰ ਆ ਉਹਨਾਂ ਨੂੰ 5 ਕਿਲੋਮੀਟਰ ਆ ਨੌਸ਼ਹਿਰੇ ਤੋਂ ਤੇ ਸੇਰੋਂ ਤੋਂ।
ਹਾਂ
ਦੁਆਬੇ ਵਾਲੇ ਵੀਰਾਂ ਵਾਸਤੇ 13 ਕਿਲੋਮੀਟਰ ਖਡੂਰ ਸਾਹਿਬ ਪੈਂਦਾ, 13 ਹੀ ਆਪਾਂ ਨੂੰ ਗੋਇੰਦਵਾਲ ਸਾਹਿਬ ਪੈਂਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ
ਤੇ ਆ ਜਿਹੜੇ ਮਰਜ਼ੀ ਪਾਸਿਓਂ ਕੋਈ ਬੰਦਾ ਭੈਣ ਭਰਾ ਜਾਵੇ, ਕਿਉਂਕਿ ਇੱਕ ਸ਼ਾਰਟਕਟ ਪੈਂਦਾ ਦੁਆਬੇ ਵਾਲਿਆਂ ਨੂੰ ਜੇਕਰ ਗੋਇੰਦਵਾਲ ਸਾਹਿਬ ਤੋਂ ਕੋਈ ਆ ਰਿਹਾ।
ਹਾਂਜੀ ਹਾਂਜੀ ਹਾਂਜੀ, ਸਿੱਧਾ ਆ ਜਾਂਦਾ ਜੀ, 13 ਕਿਲੋਮੀਟਰ ਆ ਜਾਂਦਾ ਇੱਥੋਂ ਆਪਾਂ ਨੂੰ ਗੋਇੰਦਵਾਲ ਸਾਹਿਬ।
ਬਿਲਕੁਲ। ਤੇ ਹਰਜੀਤ ਭਾਈ, ਇਹ ਪਸ਼ੂ ਆਪਣੇ ਕੋਲ ਕਿੰਨੇ? 6 ਨਗ ਟੋਟਲ?
ਹਾਂਜੀ, ਟੋਟਲ 6 ਨਗ ਆ ਜੀ। ਇਹਨਾਂ ਵਿੱਚੋਂ ਤਾਂ ਆਪਣਾ ਇੱਕ ਮੱਝ ਜਿਹੜੀ ਆ ਉਹ ਸੂਈ ਆ, ਇੱਕ ਜਿਹੜੀ ਤੋਕੜ ਆ, ਬਾਕੀ ਆਪਣੀ ਕੋਲ ਗੱਭਣਾ ਜੀ।
ਹਾਂ ਹਾਂਜੀ, ਠੀਕ ਹੈ ਵੀਰ ਜੀ। ਤੇ ਕਰੀਏ ਸਟਾਰਟ, ਪਹਿਲੇ ਨੰਬਰ ਤੋਂ ਇੱਥੋਂ ਝੋਟੀ ਤੋਂ ਕਰ ਲਓ ਜੀ, ਠੀਕ ਹੈ।
ਹਾਂਜੀ ਵੀਰ ਜੀ,
ਸੋ ਕੀ ਡਿਟੇਲ ਆ ਜੀ ਆ ਝੋਟੀ ਦੀ?
ਇਹ ਵੀਰੇ ਤੀਜੇ ਸੂਈ ਆਪਣੇ ਕੋਲ ਸੂਣਾ ਇਹਨੇ, ਤੇ ਕੋਈ ਵੀਰ ਇਹਨੂੰ ਹਰਿਆਣੇ ਦੀ ਸਮਝ ਲੇ, ਕੋਈ ਰਾਜਸਥਾਨ ਦੀ ਮੰਨ ਲੇ, ਕੋਈ ਮਾਲਵੇ ਦੀ ਮੰਨ ਲੇ, ਆਪਾਂ ਲੋਕਲ ਲਈ ਆ ਜੀ।
ਆਹ ਆਹ
ਠੀਕ ਹੈ ਜੀ।
ਲੋਕਲ ਲਈ ਹੈ, ਬਿਲਕੁਲ।
ਉਹਨਾਂ ਕੋਲ ਕੱਟੀ ਮਗਰ ਆਈ ਸੀ ਤੇ ਪਹਿਲੇ ਸੂਏ 10 ਲੀਟਰ, ਦੂਜੇ ਸੂਏ 14 ਚੋਂ ਬਾਹਰ ਕੱਢਿਆ ਕਰਮ ਵਾਲੀ ਨੇ।
ਹੂੰ ਜੀ, ਹੂੰ
ਐ ਕਿ ਤੀਜੇ ਸੂਏ ਵੇਖੋ ਕੀ ਕਰਦੀ ਆ।
ਹੂੰ।
ਹਾਂਜੀ
ਲਓ ਜੀ, ਤੀਜਾ ਸੂਆ ਤੇ ਦਿਨ ਘੱਟੋ ਘੱਟ ਹਜੇ ਲੈ ਜੂ ਹਫਤੇ ਦੇ ਅੰਦਰ ਬਾਹਰ, ਹਨਾ?
ਹਾਂਜੀ, ਮਹਾਰਾਜ ਆਪਣਾ ਆਰਾਮ ਨਾਲ ਲੈ ਜਾਣੇ ਨੇ, ਹਫਤੇ ਤੋਂ ਤਾਂ ਹੀ ਲੈਣਾ ਜੀ ਇਹਨੇ।
ਹਾਂ ਹਾਂ
ਚੱਡਾ ਸੁੱਖ ਨਾਲ ਇੱਥੇ ਲੈ ਕੇ ਆਉਣਾ ਜੀ ਇਹਨੇ, ਤੇ ਢਿੱਲਾਂ ਢੋਲਾਂ ਬਥੇਰੀਆਂ ਅਜੇ ਤੇ।
ਹੂੰ। ਲਓ ਜੀ, ਸੋ 10-10 11-11 ਲੀਟਰ ਜਿਹੜਾ ਦੋਸਤੋ ਪਹਿਲੇ ਸੂਏ 10 ਕੁ ਲੀਟਰ ਦੀ ਚਵਾਈ ਆ, ਜੇ 11-12 ਲੀਟਰ ਦੀ ਚਵਾਈ ਵੀਰਾਂ ਦਾ ਵੀ ਸੈਕਿੰਡ ਟਾਈਮਰ, ਹੁਣ ਤੀਜਾ ਸੂਆ ਸੂਣਾ, ਠੀਕ ਆ ਜੀ।
ਹਾਂਜੀ, ਕੱਟੀ ਲੈ ਕੇ ਉਹਨਾਂ ਪਾਲੀ ਤੇ ਉਹਨਾਂ ਦੇ ਘਰੇ ਦੋ ਸੂਏ ਉਹਨਾਂ ਚੋਏ ਆ, ਤੀਜਾ ਸੂਆ ਆਪਾਂ ਲਿਆਂਦੀ ਹੈ ਗੱਭਣ।
ਆਹ ਲਓ ਜੀ, ਠੀਕ ਆ ਜੀ। ਬਾਕੀ ਸਿੰਗ ਬੈਕ ਸਾਈਡ ਤੋਂ ਥੋੜਾ ਜਿਹਾ ਰਾਉਂਡ ਹੋ ਕੇ ਦੋਸਤੋ ਥੋੜਾ ਜਿਹਾ ਖੁੱਲਾ ਮਹਿਸੂਸ ਹੋਊਗਾ। ਬਾਕੀ ਮੱਝ ਚੰਗੀ ਆ, ਪਤਲੇ ਪਿੰਡੇ ਦੀ ਆ ਤੇ ਥਣ ਲੇਵਾ ਤੁਸੀਂ ਵੇਖ ਲਓ ਬਿਲਕੁਲ ਜਿੰਨਾ ਕੁ ਅੱਗੇ ਨੂੰ ਬਣੀ ਆ। ਬੈਕ ਸਾਈਡ ਲੇਵਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਬਣਤਰ ਸਟਰਕਚਰ ਜਿਹੜਾ ਹਵਾਨੇ ਦਾ ਓਨਾ ਹੀ ਪਛਾਣ ਨੂੰ ਆ, ਠੀਕ ਆ। ਤੇ ਹਜੇ ਤੱਕ 5-7 ਦਿਨ ਕੱਢਦੀ ਆ ਤੇ ਦੋਸਤੋ ਆਪਾਂ ਆਈਡੀਆ ਲਾ ਸਕਦੇ ਆ ਵੀ ਪਸ਼ੂ ਹੋਰ ਬਿਲਕੁਲ ਹਵਾਨਾ ਲੇਵਾ ਬਣਾ ਕੇ ਤਿਆਰ ਕਰ ਲੂਗਾ। ਆਹ ਦੇਖੋ ਜੀ।
ਜਿਹੜੇ ਵੀਰੇ ਨੂੰ 10 ਹੀ ਲੈ ਜਾਣੇ ਆਲੇ ਸੁੱਖ ਨਾਲ ਕੋਈ ਨੇ ਪੁੜਾ ਪੜਾ ਨਹੀਂ ਤੋੜਿਆ। ਤੇ ਬਾਕੀ ਕਰਮ ਵਾਲੀ, ਬਾਕੀ ਜੇ ਚੰਗੀ ਸੇਵਾ ਹੋ ਜਿਹੜੇ 15 ਤਾਂ ਜਾ ਸਕਦੀ ਹੈ ਇੱਥੇ।
ਹੈ ਵੀ ਸਿੰਗਲ ਹੱਡੀ ਹੈ।
ਹਾਂਜੀ ਹਾਂਜੀ, ਸਿੰਗਲ ਹੱਡੀ ਐ, ਚਮੜੀ ਪੂਰੀ ਬਰੀਕ ਪਤਲੀ ਹੈ।
ਬਿਲਕੁਲ ਬਿਲਕੁਲ। ਤੇ ਬਾਕੀ ਥਣ ਥੂਣ ਦੀ ਵਿਰਲ ਜਿਹੜੀ ਆ ਦੋਸਤੋ ਮੈਂ ਜ਼ਰੂਰ ਮੈਂਸ਼ਨ ਕਰ ਦੇਣਾ ਨਾ ਵੀ ਘੱਟੋ ਘੱਟ ਵੀ 2.5 2.5 3-3 ਇੰਚ ਸੱਜੀ ਖੱਬੀ ਬਹਿਣੀ ਦਾ ਤੇ ਅਗਲੇ ਪਿਛਲੇ ਥਣਾਂ ਦਾ ਕੋਈ ਚੱਪਾ ਚੱਪਾ ਜਿਹੜੀ ਵਿੱਥ ਹੈਗੀ ਆ ਆਪਸੀ, ਠੀਕ ਆ। ਤੇ ਤਿੱਪਣ ਵੀਰ ਹਰਜੀਤ ਸਿੰਘ ਵਧੀਆ।
ਐ ਜਮਾ ਵੀਰ ਪੋਲੀ ਆ, ਭਾਵੇਂ ਕੋਈ ਜਨਾਨੀ ਚੋਲੇ, ਐ ਪੂਰੀ ਪੋਲੀ ਆਪਾਂ ਨੇ ਮਤਲਬ ਟਿੱਪ ਕੇ ਲੈ ਕੇ ਆਂਦੀ ਆ ਤੇ ਐ ਮੋਗਿਆਂ ਧਾਰ ਆਉਂਦੀ ਵੀਰੇ ਦੀ।
ਅੱਛਾ ਠੀਕ ਆ ਜੀ।
ਹਾਂਜੀ,
ਤੇ ਕੀ ਮੁੱਲ ਰਹੂਗਾ ਭੈਣ ਭਰਾਵਾਂ ਲਈ?
ਮੁੱਲ ਆ ਵੀਰ ਜੀ ਐਡੀ ਮੱਝ ਦਾ ਭਾਵੇਂ ਲੱਖ ਰੁਪਈਆ ਕਰ ਲਈਏ ਤੇ ਆਪਾਂ ਵੀਰ ਜਾਇਜ਼ ਆਪਾਂ ਨੂੰ ਮਿਲੀ ਆ ਤੇ ਭਾਅ ਨਹੀਂ ਆਪਾਂ 85,000 ਚ ਮਾਨਤਾਨ ਕਰ ਦਾਂਗੇ ਜੀ।
ਆਹ 85 ਚੋਂ।
ਹਾਂਜੀ,
ਠੀਕ ਹੈ ਜੀ। 85,000 ਦੇ ਵਿੱਚੋਂ ਦੋਸਤੋ ਮਾਨਤਾ ਨਾਲ ਕੋਈ ਛੋੜ ਛੱਪਾ ਮੌਕੇ ਤੇ, ਠੀਕ ਹੈ ਜੀ, ਉਹ ਜ਼ਰੂਰ ਹੋ ਜਾਊਗਾ, ਠੀਕ ਆ। ਬਾਕੀ ਮੱਝ ਚੰਗੀ ਆ, ਪਸੰਦ ਆਊਗੀ, ਪਤਲੇ ਪਿੰਡੇ ਦੀ ਆ, ਦੁੱਧ ਵਾਲੀ ਮੱਝ ਆ, ਠੀਕ ਆ ਜੀ, ਕਿਉਂਕਿ ਆਰਡਰ ਕੁਆਲਿਟੀ ਆ।
ਜਿੱਦਾਂ ਮੂੰਹ ਲੱਗਾ ਵੀਰ ਮਾੜਾ ਝੱਬੂ ਨਹੀਂ ਆਉਂਦਾ ਇਹਨੂੰ। ਆ ਪਹਿਲਾਂ ਇੱਕ ਦੂਜੀ ਤੇ ਲੈ ਪਾਇਆ ਜੋ ਵਿਚਾਰਾ ਮੂੰਹ ਤੇ ਪੂਰਾ ਹੀ ਨਹੀਂ ਆਇਆ, ਹਾਰ ਕੇ ਬਦਲ ਕੇ ਦੂਜਾ ਪਾਇਆ ਵਾ।
ਉਹ ਜਿੱਡੇ ਕੋ ਸਾਈਜ਼ ਦੇ ਬਣਾਏ ਨਾਰਮਲ ਪਸ਼ੂਆਂ ਦੇ, ਉਹ ਸਨ ਫੇਸ ਕੁਆਲਿਟੀ ਲੰਮੀ ਆ ਥੋੜੀ ਜਿਹੀ, ਹੈ ਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਦੋਸਤੋ ਬਾਕੀ ਤੁਸੀਂ ਜੱਜਮੈਂਟ ਕਰ ਸਕਦੇ ਜੇ, ਸਟੇਟ ਵੀਰ ਨੇ ਦੱਸਿਆ ਵੀ ਕੋਈ ਰਾਜਸਥਾਨ ਦੀ, ਕੋਈ ਹਰਿਆਣੇ ਦੀ, ਕੋਈ ਪੰਜਾਬ ਦੀ, ਪਰ ਆਪਾਂ ਤਾਂ ਲੋਕਲੋਂ ਜਿਹੜੀ ਆ ਇਹ ਖਰੀਦ ਆ, ਆਪਣੀ ਲੋਕਲ ਦੀ ਖਰੀਦ ਆ ਇਸ ਏਰੀਏ ਦੀ ਮਾਝੇ ਦੀ। ਤੇ ਅਗਲੀ ਮੱਝ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਤੇ ਇਹ ਵੀ ਬਿਲਕੁਲ ਮੈਨੂੰ ਲੱਗਦਾ ਵੀ ਤਿਆਰੀ ਵਾਲਾ ਪਸ਼ੂ ਹੈ।
ਇਹ ਤਿਆਰੀ ਵਾਲਾ ਕੰਮ ਹੀ ਹੈ ਵੀਰ ਜੀ ਇਹਦਾ, ਇਹਨਾਂ ਕਿ ਆਪਣਾ ਚੱਡਾ ਚੁੱਡਾ ਇਹਨੇ ਦੇਣਾ ਤੇ ਇਹਨੇ ਮਾਰਨਾ ਵਾ।
ਹਾਂ
ਚੌਥੇ ਸੂਏ ਵੀਰ ਜੀ ਆਪਣੇ ਕੋਲ ਸੂਣੀ ਏ, ਠੀਕ ਹੈ ਜੀ।
ਜੀ,
ਦੁੱਧ 10 11 ਲੀਟਰ ਘਰ ਵਾਲਿਆਂ ਨੇ ਕਿਹਾ ਵਾ, ਬਾਕੀ 11 ਦੇ ਦੇ, 12 ਦੇ ਦੇ, 10 ਦੇ ਦੇ, ਉਹ ਅਗਲੇ ਦੀ ਸੇਵਾ ਆਈ।
ਠੀਕ ਆ, ਠੀਕ ਆ ਜੀ।
ਹਾਂਜੀ, ਚੌਥਾ ਸੂਆ ਆਪਣੇ ਕੋਲ ਸੂਣੀ ਏ।
ਚੌਥਾ ਸੂਆ।
ਹਾਂਜੀ, ਦੇਣਾ ਨੇ ਤਕਰੀਬਨ ਅਜੇ ਪੁੜੇ ਪਾੜੇ ਤੋਂ ਤਾਂ ਪੂਰੇ ਫੁੱਲ ਤੋੜੇ ਆ, ਪਰ 5-7 ਫੇਰ ਵੀ ਲੈ ਜਾਣੇ ਆ।
ਲਓ ਜੀ, ਚੌਥਾ ਸੂਆ ਦੋਸਤੋ। ਕੋਈ ਹੋ ਸਕਦਾ ਵੀ ਪੁੜੇ ਪੜੇ ਨਵਾਏ ਆ ਵੈਸੇ ਪਸ਼ੂ ਨੇ, ਤੇ ਹੋ ਸਕਦਾ ਵੀ ਤਿਆਰੀ ਤੇ ਕੋਈ ਦੂਰ ਦਰਾਡੇ ਸਫ਼ਰ 'ਚ ਜਾਂਦੀ, ਹੋ ਸਕਦਾ ਜਾਂਦਿਆਂ ਵੀ ਸੂਪੇ, ਤੇ ਜੇਕਰ 2-4 ਦਿਨ ਦੋਸਤੋ ਹੋ ਸਕਦਾ ਵੀ ਕੱਢ ਵੀ ਜਾਵੇ, ਠੀਕ ਆ।
ਬਾਕੀ ਚੱਡੇ ਦੀ ਜੱਜਮੈਂਟ ਵੀਰੇ ਬੰਦਾ ਤੁਰਨ ਤੋਂ ਲਾ ਸਕਦਾ ਵੀ ਇਹ ਭਲਵਾਨਾਂ ਨੂੰ ਤੁਰਦੀ ਆ, ਇਹਨੇ ਮਤਲਬ ਜਿੰਨਾ ਕੁ ਹੈਗਾ ਉਹਨਾਂ ਕੁ ਪਛਾਣ ਮਾਰਨਾ ਰੀਝ ਨਾ।
ਆਹ ਦੇਖੋ
ਇਹਦੀ ਤੋਰ ਹੀ ਦੱਸਦੀ ਆ ਵੀ ਚੱਡਾ ਕਿੱਧਰ ਨੂੰ ਜਾਣਾ ਆ।
ਬਿਲਕੁਲ। ਸੋ ਬਾਕੀ ਅਜੇ ਗੈਪ ਜਿਹੜਾ ਵਿੱਚ ਦੋਸਤੋ ਕਾਫੀ ਆ, ਠੀਕ ਆ ਜੀ, ਖੁੱਲਾ ਕਾਫੀ ਆ ਹਵਾਨੇ ਦੇ ਵਿੱਚ, ਕਿਉਂਕਿ ਢਿੱਲਾਂ ਢੁੱਲਾਂ ਕਾਫੀ ਆ। ਤੇ ਲੇਵੇ ਦੀ ਗੱਲ ਕਰ ਲਈਏ ਤੇ ਜੇਕਰ 5-4 ਦਿਨ ਪਸ਼ੂ ਕੱਢ ਗਿਆ ਤੇ ਹੋ ਸਕਦਾ ਵੀ ਦੋਸਤੋ ਸੋਹਣੀ ਉਮੀਦ ਕਰ ਸਕਦੇ ਆ, ਵਖਾਲਾ ਵਖੂਲਾ ਪੂਰਾ ਹੋਰ ਬਣਾ ਲੂਗੀ, ਠੀਕ ਆ। ਤੇ ਵੈਸੇ ਪੁੜੇ ਪਾੜੇ ਬਿਲਕੁਲ ਨਵਾਏ ਆ ਪਸ਼ੂ, ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਤਿਆਰੀ ਦੇ ਉੱਤੇ ਆ, ਕੋਈ 2-4 ਦਿਨ ਕੱਢ ਵੀ ਸਕਦਾ, ਜਾਂਦਿਆਂ ਸੂ ਵੀ ਸਕਦਾ, ਠੀਕ ਆ।
ਬਾਕੀ ਵੀਰ ਕਈ ਭੱਜੀਆਂ ਫਿਰਦੀਆਂ ਜਾਂਦੀਆਂ ਹੱਥ ਲਾਉਣ ਤੋਂ ਹੀ, ਜਿੱਦਾਂ ਮਰਜ਼ੀ ਥੱਲੇ ਇਦਾਂ ਬਹਿ ਜਾਓ ਭਾਵੇਂ, ਇਹਦੇ ਹਿਲਦੀ ਨੇ ਕਰਮ ਵਾਲੀ।
ਠੀਕ ਹੈ ਜੀ,
ਟਿੱਪਣ ਲੱਗਿਆ ਕੋਈ ਨਹੀਂ ਬੰਨਣੀ ਨਹੀਂ ਪਈ ਕਿਸੇ ਬੰਨੇ, ਮਾੜਾ ਇਦਾਂ ਜਾ ਕੇ ਵੀਰ ਗਾੜੀ ਖਲੋਤਾ ਇਹਦਾ ਧਾਰ ਮਾਰੀ ਤੇ ਐ ਵਧੀਆ ਮੋਗੀਆਂ ਧਾਰਾਂ ਆਈਆਂ।
ਠੀਕ ਹੈ ਜੀ।
ਤੇ ਮਤਲਬ ਕਿ ਚਾਰੇ ਥਣਾਂ ਵਰਦੇ ਬੁਰਦੇ ਪੂਰੇ।
ਐ ਪੂਰੇ ਫੁੱਲ ਵਰਦੇ ਵੀਰ।
ਠੀਕ।
ਵੀਰੇ ਥਣ ਦੀ ਤੇ ਕੋਈ ਵੀ ਆਪਣੇ ਕੋਲ ਡੰਗਰ ਜਿਹੜਾ ਗੱਬਣ ਆ, ਉਹਦੇ ਥਣ ਦੀ ਤੇ ਪਿੱਛੇ ਦੀ ਆਪਣੀ ਫੁੱਲ ਗਰੰਟੀ ਆ।
ਹੂੰ
ਹਾਂਜੀ, ਕੋਈ ਵੀਰ ਆਪਣੇ ਘਰ ਜਾ ਕੇ ਵੀਡੀਓ ਬਣਾ ਕੇ ਪਾ ਦੇ ਕਿ ਵੀਰ ਪਿੱਛਾ ਮਾਰਦੀ ਆ, ਨਾਲ ਹੀ ਲੱਦ ਕੇ ਘਰੇ ਲੈ ਆਵੇ ਆਪਣੇ ਕੋਲ, ਐਡੀ ਫੁੱਲ ਗਰੰਟੀ ਆਪਣੀ।
ਹੂੰ ਹੂੰ ਲਓ ਵੀ ਦੋਸਤੋ, ਕੱਲੇ ਕੱਲੇ ਪਸ਼ੂ ਦੀ ਇਹ ਪੁੱਛਣ ਵਾਲੀ ਵੱਖਰੀ ਜੀ ਕੋਈ ਗੱਲ ਨਹੀਂ ਹੈਗੀ ਕਿ ਵੀ ਧਾਰ ਦੀ ਜਾਂ ਚਵਾਈ ਦੀ ਜਾਂ ਤਿੱਪਣ ਦੀ ਕਿਵੇਂ ਆ, ਠੀਕ ਆ। ਬਈ ਬਾਈ ਇਹਦਾ ਵੀ ਚਾਰੇ ਥਣ ਆ ਤੇ ਚਾਰੇ ਥਣ ਮੱਝਾਂ ਨੂੰ ਲੱਗੇ ਆ ਤੇ ਚਾਰੇ ਥਣ ਜਿਹੜੇ ਵਰਨ ਦੇ ਵਿੱਚ ਇੱਕ ਨੰਬਰ ਆ, ਤਿੱਪਣ ਦੇ ਵਿੱਚ ਇੱਕ ਨੰਬਰ ਆ, ਚਾਹੇ ਕੋਈ ਆਨਲਾਈਨ ਵੀਰ ਸੌਦਾ ਕਰਦਾ, ਚਾਹੇ ਕੋਈ ਘਰ ਵਿਜ਼ਿਟ ਕਰਕੇ ਕਰਦਾ। ਤੇ ਇਹਦਾ ਮੁੱਲ ਕੀ ਰਹੂਗਾ ਜੀ ਇਸ ਮੱਝ ਦਾ?
ਮੁੱਲ ਵੀਰ ਜੀ ਉਦਾਂ ਭਾਵੇਂ 62 ਕਰ ਲਈਏ, 60 ਕਰ ਲਈਏ, 58,000 ਤੋਂ ਮਾਣ ਨਹੀਂ ਹੋਣਾ ਜੋ।
58 ਚੋਂ।
ਹਾਂਜੀ, ਹਾਂ ਨਾ ਹੀ ਸਮਝੋ 58,000 ਦੀ।
ਠੀਕ ਹੈ ਜੀ।
ਹਾਂਜੀ,
58,000 ਦੇ ਵਿੱਚ ਦੋਸਤੋ ਤੁਹਾਨੂੰ ਇਹ ਚੌਥੇ ਸੂਬੇ ਬਿਲਕੁਲ ਸੂਣਾ, ਠੀਕ ਆ ਜੀ। ਤੇ ਚੌਥਾ ਸੂਆ ਸੂਣ ਵਾਲੀ ਮੱਝ ਮਿਲ ਜੂਗੀ 58,000 ਦੇ ਵਿੱਚ। ਬਾਕੀ ਖਲੋਣੀ ਖਲਾਣੀ ਮੱਝ ਦੀ ਚੰਗੀ ਆ, ਹਵਾਨਾ ਬਿਲਕੁਲ ਇਕਸਾਰ ਆ, ਬਿਲਕੁਲ ਪੱਧਰ ਲੇਵਾ ਜਿੰਨਾ ਵਿਖਾਲਾ ਤੁਸੀਂ ਵੇਖ ਰਹੇ ਜੀ, ਠੀਕ ਆ।
ਆ ਸਭ ਚੁੱਕ ਚੱਕ ਜਾਣੀ ਆ, ਜਿੰਨਾ ਕੁ ਤੁਰਦੀ ਇੰਨਾ ਕੁ ਪਛਾਣ ਆ ਜਾਣਾ ਵੀਰਾ, ਸਾਰੀਆਂ ਢਿੱਲਾਂ ਹੀ ਇਹਦੇ ਚ।
ਬਾਕੀ ਠੰਡੀ ਠੁੰਡੀ ਪੂਰੀ ਆ।
ਹਾਂਜੀ ਹਾਂਜੀ।
ਸੂਣ ਤੋਂ ਪਹਿਲਾਂ ਦੋਸਤੋ ਪਸ਼ੂ ਨਾਰਮਲ ਹਵਾਨੇ ਲੇਵੇ ਨੂੰ ਹੱਥ ਨਹੀਂ ਲਾਉਣ ਦਿੰਦਾਗਾ, ਬਾਕੀ ਰਮਾਨ ਨਾਲ ਤੁਸੀਂ ਟਿੱਪ ਸਕਦੇ ਜੀ। ਆਹ ਝੋਟੀ ਦਾ ਕੀ ਰਿਕਾਰਡ ਆ ਜੀ?
ਝੋਟੀ ਵੀਰੇ ਦੂਜੇ ਸੂਏ ਸੂਈ ਆ, ਇਹਨੂੰ 2.5-3 ਮਹੀਨੇ ਤੋਂ ਉੱਪਰ ਹੋ ਗਿਆ ਸੂਈ ਨੂੰ, ਠੀਕ ਹੈ ਜੀ।
ਠੀਕ ਆ।
ਬੱਚਾ ਇਹਦਾ ਮਰਿਆ ਵਾ, ਠੀਕ ਹੈ ਜੀ।
ਹਾਂਜੀ।
ਦੋਵੇਂ ਟਾਈਮ ਤੇ ਟੀਕੇ ਤੇ ਪਹਿਲਾਂ ਤੇ ਹੱਥ ਵੀ ਨਹੀਂ ਲਾਉਣ ਦਿੰਦੀ, ਹੁਣ ਟੀਕਾ ਇੱਕ ਟਾਈਮ ਲਾ ਲਈਦਾ, ਇੱਕ ਟਾਈਮ ਨਹੀਂ ਲਾਈਦਾ, ਤੇ ਰਮਾਨ ਨਾਲ ਥੱਲੇ ਬਾਲਟੀ ਰੱਖ ਕੇ ਚੋਈਦੀ ਆ।
ਹੂੰ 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 ਇੱਕ ਟਾਈਮ ਪਹਾੜੇ ਤੇ ਇੱਕ ਟਾਈਮ ਟੀਕਾ, ਠੀਕ ਆ।
7 ਲੀਟਰ ਵੀਰ ਜੀ ਥੱਲੇ ਦੁੱਧ ਆ। ਹਾਂਜੀ, ਇੱਕ ਟਾਈਮ ਟੀਕੇ ਦੇ। ਹਾਂਜੀ, ਦੁੱਧ ਵੀ ਜੀ 7 ਲੀਟਰ ਦੇ ਥੱਲੇ।
ਤੇ ਦੁੱਧ ਕਿੰਨਾ ਦੱਸਿਆ ਦੋਵੇਂ ਡੰਗਾਂ ਦਾ?
ਹਾਂਜੀ,
ਤੇ ਮੇਰਾ ਟਾਈਮ ਹੋ ਗਿਆ ਹੋਣਾ ਕਿੰਨਾ ਕੁ, 2.5-3 ਮਹੀਨੇ?
ਟਾਈਮ ਵੀ ਜੀ ਤਿੰਨਾਂ ਤੋਂ ਤਾਂ ਹੀ ਇਹਨੂੰ ਚੱਲ ਗਿਆ, ਕਿਉਂਕਿ ਬੱਚਾ ਦਾ ਮਰਿਆ ਵਾ, ਆਪਾਂ ਮਰੇ ਬੱਚੇ ਦੇ ਲਈ ਤਿੰਨਾਂ ਆਪਾਂ ਨੂੰ ਦੱਸਿਆ ਉਹਨਾਂ ਨੇ।
ਚਲੋ ਆਈਡੀਆ ਅਗਲਾ ਕੋਈ 10 ਦਿਨ ਵੱਧ ਮੰਨ ਲੇ, ਘੱਟ ਮੰਨ ਲੇ।
ਹਾਂਜੀ, ਕੋਈ ਅਗਲਾ ਭਾਵੇਂ 7 ਮਹੀਨਿਆਂ ਨੇ ਭਾਵੇਂ 2 ਸਾਲਾਂ ਦੀ ਮੰਨ ਲਿਆ, ਉਹ ਕਿਸੇ ਦੀ ਸਿਰਦਰਦੀ ਹੈ ਵੀਰ ਜੀ।
ਬਿਲਕੁਲ। ਲਓ ਜੀ, 7 ਕਿਲੋ ਦੁੱਧ ਆ ਦੋਸਤੋ, ਠੀਕ ਆ। ਇਹ ਵੀ ਝੋਟੀ ਆ, ਸੂਆ ਮੈਨੂੰ ਲੱਗਦਾ ਵੀ ਦੂਜਾ ਹੀ ਸੂਈ ਹੋਊਗੀ ਇਹ।
ਦੂਜਾ ਸੂਆ ਸੂਈ ਪਾਈ ਆ ਕੀ
ਠੀਕ ਆ। ਅੱਗੇ ਕੋਈ ਬਣੀ ਬੁਣੀ ਦੀ ਕੋਈ ਤਸੱਲੀ ਤੇ ਨਹੀਂ ਮਾੜੀ ਮੋੜ ਕੋਈ?
ਇਹਨੂੰ ਵੀਰ ਜੀ ਉਹਨਾਂ ਕਿਹਾ ਵੀ ਮਤਲਬ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਆਪਾਂ ਉਸ ਚੀਜ਼ ਨੂੰ ਕਹਿੰਦੇ ਨਹੀਂ ਆ ਕਿ ਇਹਨੂੰ ਮਤਲਬ ਕੁਝ ਨਹੀਂ ਦੱਸ ਸਕਦੇ ਉਸ ਚੀਜ਼ ਬਾਰੇ, ਆਪਣੇ ਨਿਕਲਦੀ ਆ ਨਹੀਂ ਨਿਕਲਦੀ, ਅਗਲੇ ਦੀ ਕਰਮ ਆਈ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਜੀ, ਸੋ ਦੋਸਤੋ ਬੇਸ਼ੱਕ ਕੋਈ ਸਮਾਂ ਹੋਇਆ ਤਾਂ ਵੇਰਵਾ ਪਾ ਦਈਦਾ ਵੀ ਅੱਗੇ ਕੋਈ ਵੀਰ ਖੇਚਲ ਨਾ ਕਰੇ ਜਦੋਂ ਤੱਕ ਕੋਈ ਚੈੱਕ ਪਾਸ ਨਹੀਂ ਹੁੰਦਾ ਪਸ਼ੂ। ਫਿਲਹਾਲ ਉਹ ਤਾਂ ਵੇਰਵਾ ਪਾਤਾ, ਬਾਕੀ ਅੱਗੇ ਤੁਹਾਡੀ ਸਮਝ ਆ, ਤੁਸੀਂ ਖਾਲੀ ਮੰਨ ਕੇ ਚੀਜ਼ ਦਾ ਸੌਦਾ ਕਰਿਓ, ਠੀਕ ਆ। 7 ਕਿਲੋ ਦੁੱਧ ਦਾ ਸੌਦਾ ਕਰਿਓ ਤੇ 2.5 ਤੋਂ 3 ਮਹੀਨੇ ਦੇ ਏੜ ਗੇੜ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਬਾਕੀ ਸਿੰਗੀ ਸੁੰਗੀ ਚੰਗੀ ਆ, ਦੂਜਾ ਸੂਆ ਹੁਣ ਬਿਲਕੁਲ ਪ੍ਰੈਜ਼ੈਂਟ ਟਾਈਮ ਹੈ, ਦੂਜਾ ਸੂਆ ਚੱਲਣ ਡਈ ਆ, ਠੀਕ ਆ। ਜੇਕਰ ਵੀਰ ਦੇ ਕਹਿਣ ਮੁਤਾਬਕ ਵੀ AI ਹੋਈ ਹੋਵੇ ਤੇ ਗੱਭਣ ਰਹਿ ਜਾਂਦੀ ਹੈ ਤੇ ਤੀਸਰੇ ਸੂਬੇ ਦੀ ਵੀ ਜਿਹੜੀ ਦੋਸਤੋ ਇਹ ਗੱਭਣ ਹੋਊਗੀ, ਨਵੇਂ ਦੁੱਧ ਰਲੂਗੀ। ਤੇ ਬਾਕੀ ਚਵਾਈ ਚਬੂਈ ਥਣਾ ਦੀ ਇਹਦੀ ਕਿਸੇ ਪਾਸੋਂ ਜੀ।
ਜਮਾ ਪੋਲੀ ਵੀਰ ਐ ਬਿਲਕੁਲ, ਮਗਲੇ ਨਾਲ ਮਗਰਲਾ, ਗਾਲੇ ਨਾਲ ਗਾਲਾ, ਦੋਵੇਂ ਥਣ ਬਰਾਬਰ ਆ ਤੇ ਹੈ ਵੀ ਪੂਰੀ ਪੋਲੀ ਆ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਇਹਦਾ ਕੀ ਲੈਣ ਦੇਣ ਹੋਊਗਾ?
ਇਹਦਾ ਲੈਣ ਦੇਣ ਵੀ ਜੀ 45 42 40 ਚੋਂ ਮਾਣ ਤਾਣ ਹੋਊ।
ਹਾਂ, 40 ਚੋਂ।
ਹਾਂਜੀ,
ਠੀਕ ਆ ਜੀ। ਲਓ ਵੀ ਦੋਸਤੋ, ਬਾਕੀ ਝੋਟੀ ਦੀ ਫੇਸ ਕੁਆਲਿਟੀ ਇੱਕ ਵਾਰੀ ਵੇਖ ਲਓ, ਠੀਕ ਆ ਜੀ। ਆਹ ਝੋਟੀ ਆ ਤੇ ਹਾਈਟ ਮੀਡੀਅਮ ਆ, ਪਿੱਠ ਪੁੱਠੇ ਦੀ ਚੰਗੀ ਆ, ਠੀਕ ਆ ਜੀ। ਰਾਜੀ ਆ, ਵਜਨ ਵਾਲੀ ਆ, ਜਿੰਨੀ ਕੁ ਹੈਗੀ ਆ ਦੋਸਤੋ ਚੰਗੀ ਆ ਤੇ ਰੇਟ ਪੜਤੇ ਨਾਲ ਹੋਰ ਵੀ ਫੱਬਦੀ ਆ, ਠੀਕ ਆ। ਰੇਟ ਪੜਤਾ ਵੀ ਜਿਹੜਾ ਬਿਲਕੁਲ ਫੱਬਰਾ ਵਾਲਾ ਹੈਗਾ, 7 ਕਿਲੋ ਦੁੱਧ ਹਾਜ਼ਰ। ਇਸ ਤੋਂ ਬਾਅਦ ਅਗਲੀ ਮੱਝ ਦਾ ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਮੱਝ ਕੋਈ ਮਤਲਬ ਤੀਜੇ ਸੂਏ ਲਾਲੇ, ਕੋਈ ਚੌਥੇ ਲਾਲੇ, ਆਪਾਂ ਨੂੰ ਘਰ ਵਾਲਿਆਂ ਤੀਜੇ ਸੂਏ ਦਿੱਤੀ ਆ ਤੇ ਤੀਜੇ ਸੂਏ ਹੀ ਮੱਝ ਆ।
ਹੂੰ
ਕਿਉਂ ਕਈ ਵੀਰ ਮੁੜ ਕੇ ਕਮੈਂਟ ਕਰ ਦਿੰਦੇ ਆ ਇਹ ਸੱਤਵੇਂ ਸੂਏ ਸੀ, ਇਹ ਛੇਵੇਂ ਸੂਏ ਸੀ।
ਹੂੰ
ਆਪਣੀ ਸਮਝ ਨਾਲ ਲਾਲੇ, ਅਸੀਂ ਆਪਣੇ ਹਿਸਾਬ ਨਾਲ ਲੈ ਕੇ ਆਂਦੀ ਆ, ਅਗਲਾ ਕੋਈ ਆਪਣੇ ਹਿਸਾਬ ਨਾਲ ਲਾਲੇ।
ਬਿਲਕੁਲ।
ਠੀਕ ਹੈ ਜੀ। ਤੇ ਇਹਨੇ ਵੀਰੇ ਦੇਣੇ ਨੇ ਵੀ ਲੈ ਜਾਣੇ ਤਕਰੀਬਨ 7-8 ਦਿਨ ਲੈ ਜਾਣੇ ਆ।
ਹੂੰ
ਹਾਂਜੀ, ਅਜੇ ਪੁੜਾ ਪਾੜਾ ਇਹਨੇ ਕੋਈ ਨਹੀਂ ਤੋੜਿਆ।
ਲਓ ਜੀ, ਸੂਆ ਕੋਈ ਵੀਰ ਤੀਜਾ ਮੰਨ ਲਿਆ, ਠੀਕ ਆ।
ਦੁੱਧ 12 ਤੋਂ ਬਾਹਰ ਦਊਗੀ ਵੀਰ ਜੀ ਇਹ।
ਠੀਕ, ਇਹ ਦਿਨ ਕਿੰਨੇ, 7 ਕੁ ਲੈ ਜਾਓ ਜੀ।
7-8 ਲੈਣੇ ਵੀਰ ਜੀ ਨੇ, ਪੁੜਾ ਨਹੀਂ ਅਜੇ ਤੋੜਿਆ ਕੋਈ, ਤੇ ਦੁੱਧ 12 ਤੋਂ ਬਾਹਰ ਦਊਗੀ।
ਸੂਆ ਚੌਥਾ ਦੱਸਤਾ।
ਹਾਂਜੀ, ਆਪਾਂ ਨੂੰ ਤੀਜੇ ਕਹਿ ਕੇ ਦਿੱਤੀ, ਅਗਲਾ ਨੇ ਕੋਈ ਚੌਥਾ ਲਾਣਾ ਚੌਥਾ ਲਾ ਲੇ।
ਲਓ ਜੀ, ਸੂਆ ਚੱਲ ਇੱਕ ਅੱਧੇ ਸੂਬੇ ਦਾ ਫਰਕ ਕੋਈ ਨਹੀਂ, ਮੰਨ ਲਓ ਆਪਾਂ ਤੀਜੇ ਖਰੀਦੀ, ਅਗਲਾ ਕੋਈ ਆਪਦੀ ਸਮਝ ਨਾਲ ਚੌਥੇ ਮੰਨ ਲੇ, ਠੀਕ ਆ।
ਹਾਂਜੀ ਹਾਂਜੀ, ਆਪਣੇ ਹਿਸਾਬ ਨਾਲ ਚੌਥਾ ਲਾ ਲੇ, ਕੋਈ ਇਹ ਚ ਨਹੀਂ ਆਪਾਂ ਨੂੰ ਇਹ ਜਿਹਾ।
ਤੇ ਮੱਝ ਦੋਸਤੋ ਪੂਰੀ ਤੁਹਾਨੂੰ ਵਿਖਾ ਦਿੰਦੇ ਆਪਾਂ। ਹਾਈਟ ਮੀਡੀਅਮ ਆ, ਫੇਸ ਕੁਆਲਿਟੀ ਚੰਗੀ ਆ, ਮੈਂ ਦੀ ਬਿਲਕੁਲ ਸਿੰਗਾ ਸੁੰਗਾ ਦੀ ਬਣਤਰ ਰਲਦੀ ਆ ਪੂਰੀ ਬਣਤਰ ਦੇ ਨਾਲ। ਤੇ ਹਵਾਨੇ ਦਾ ਸਟਰਕਚਰ ਜਿਹੜਾ ਤੁਸੀਂ ਆਹ ਦੇਖ ਲਓ, ਠੀਕ ਆ ਜੀ। ਇੱਕ ਸਾਰ ਲੇਵਾ, ਕੋਈ ਵਾਧ ਘਾਟ, ਕੋਈ ਬਾਈ ਪਾਸਾ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਸਾਹਮਣੇ ਦਿਸ ਨਹੀਂ ਰਹੇਗੀ, ਠੀਕ ਆ। ਤੇ ਜੋ ਕੁਛ ਹੈਗਾ ਬਿਲਕੁਲ ਤੁਹਾਡੇ ਸਾਹਮਣੇ ਆ। ਮੱਝ ਵੀ ਚੰਗੀ ਆ, ਵਜਨ ਵਜੂਦ ਵਾਲੀ ਆ ਪੂਰੀ, ਠੀਕ ਆ। ਤੇ ਦਿਨ ਹਜੇ ਘੱਟੋ ਘੱਟ ਵੀ ਇੱਕ ਹਫ਼ਤਾ ਕੱਢਦੀ ਆ ਆਰਾਮ ਨਾਲ।
ਢੋਲਾ ਢੋਲਾ ਬਥੇਰੀਆਂ ਵੀਰੇ ਨੇ ਨਿਕਲ ਜਾਣੀਆਂ ਸਾਰੀਆਂ ਨੇ।
ਲਓ ਜੀ, ਠੀਕ ਹੈ ਜੀ। ਬਾਕੀ ਥਣ ਥੁਣ ਵੀ ਚੰਗਾ ਸਾਈਜ਼ ਹੈ।
ਥਣ ਬਹੁਤ ਵਧੀਆ ਲੱਗਾ ਵੀਰੇ, ਤਿੱਪਣ ਬਹੁਤ ਵਧੀਆ ਏ, ਪੋਲੀ ਐ ਰੂ ਵਰਗੀ ਆ।
ਆ ਦੁੱਧ ਜ਼ਿਆਦਾ ਨਹੀਂ, ਚਲੋ ਇੰਨਾ ਵੀ ਚਲੋ 9, 10, 10 ਲੀਟਰ ਇਹੋ ਜਿਹੇ ਪਸ਼ੂ ਨੂੰ ਵੈਸੇ ਆਂਦਾ ਕੁਛ ਨਹੀਂਗਾ।
ਆਂਦਾ ਕੁਝ ਨਹੀਂ। ਹਾਂਜੀ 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 ਹਾਂਜੀ
ਬਾਕੀ ਅੱਗੇ ਸੇਵਾ ਆਪੋ ਆਪਣੀ ਹੈ ਜੀ, ਕਿਉਂਕਿ 10 ਲੀਟਰ ਤੱਕ ਆਪਾਂ ਨਾਰਮਲੀ ਹਰ ਇੱਕ ਪਸ਼ੂ ਦੀ ਉਮੀਦ ਤਾਂ ਕਰਦੇ ਹਾਂ।
ਜੀ ਜੀ।
ਤੇ ਇਹਦਾ ਵੀਰ ਹਰਜੀਤ ਕੀ ਲੈਣ ਦੇਣ ਇਸ ਮੱਝ ਦਾ?
ਇਹਦਾ ਵੀਰੇ ਮੁੱਲ 80 ਕਰ ਲਓ, 75 ਕਰ ਲਓ, 73,000 ਦੇ ਵਿੱਚੋਂ ਛੋੜ ਹੀ ਹੋਣੀ ਜੋ।
73 ਚੋਂ, ਠੀਕ ਹੈ ਜੀ।
ਹਾਂਜੀ,
73,000 ਦੇ ਵਿੱਚੋਂ ਦੋਸਤੋ ਛੋੜ ਛਾਪਾ ਹੋ ਜਾਊਗਾ, ਠੀਕ ਆ ਜੀ। ਮੱਝ ਕੋਈ ਤੀਜੇ ਮੰਨ ਲਏ, ਕੋਈ ਵੀਰ ਚੌਥੇ ਮੰਨ ਲਏ, ਅੱਗੋਂ ਵੀਰ ਦਾ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ, ਤੀਜਾ ਮੰਨ ਕੇ ਖਰੀਦੀ ਆ। ਸੋ ਅੱਗੇ ਹਰ ਇੱਕ ਭੈਣ ਭਰਾਵਾਂ ਦੀ ਆਪੋ ਆਪਣੀ ਸੋਚ ਸਮਝ, ਚੌਥਾ ਮੰਨ ਕੇ ਤੁਸੀਂ ਖਰੀਦ ਸਕਦੇ ਜੇ, ਠੀਕ ਆ, ਤੀਜਾ ਮੰਨ ਸਕਦੇ ਜੇ। ਤੇ ਇਸ ਤੋਂ ਬਾਅਦ ਇੱਕ ਹੋਰ ਹੈਵੀ ਬਾਡੀ weight ਦੀ ਪੂਰੀ ਵਜਨਦਾਰ ਫੁੱਲ, ਠੀਕ ਆ ਜੀ, ਪਲੀ ਪੁਲੀ ਪੂਰੀ ਆ ਤੇ ਭਾਰੀ ਇੱਕ ਤੁਹਾਨੂੰ ਮੱਝ ਦਿਖਾ ਦਿੰਦੇ ਆ। ਇਹ ਮੱਝ ਸੂਈ ਹੈ ਜੀ ਤਾਜੀ
ਇਹ ਮੱਝ ਵੀਰ ਤਾਜ਼ੀ ਸੂਈ ਸੀ, ਇਹ ਆਪਾਂ ਲਈ ਸੀ 66,000 ਦੀ।
ਜੀ।
ਠੀਕ ਹੈ ਜੀ। ਬੱਚਾ ਇਹਦਾ ਮਰ ਗਿਆ, ਆਪਾਂ ਗੱਭਣ ਲਈ, ਠੀਕ ਹੈ ਜੀ। ਬੱਚਾ ਮਰ ਗਿਆ ਤੇ ਇਹ ਮਤਲਬ 20 15 ਦਿਨਾਂ ਦੀ ਸੂਈ ਆ, 15 ਤੋਂ ਲੈ ਕੇ ਤਾਂ ਤੇ 20 ਤੋਂ ਥੱਲੇ ਥੱਲੇ ਆ ਜੀ।
ਇਹ ਆਪਣੇ ਕੋਲ ਹੀ ਆਣ ਕੇ ਬੱਚਾ ਮਰਿਆ ਸੀ, ਠੀਕ ਹੈ।
ਹਾਂਜੀ, ਆਪਣੇ ਕੋਲ ਹੀ ਬੱਚਾ ਮਰਿਆ ਜੀ ਇਹਦਾ। ਠੀਕ ਹੈ ਜੀ। ਤੇ ਇਹਦਾ ਵੀਰ ਜੀ ਆਪਾਂ ਮਤਲਬ 66 ਚ ਹੁਣ ਪੈਣਾ ਤੇ ਘਾਟਾ ਹੀ ਆ ਬੱਚੇ ਦਾ ਕਰਕੇ, ਨਹੀਂ ਤੇ ਦੁੱਧ 11-12 ਲੀਟਰ ਮਾਨ ਠੰਡਾ ਕਰਕੇ ਆਊਗਾ ਦੋਵਾਂ ਟਾਈਮਾਂ ਦਾ ਜਿਹੜਾ ਹਾਜ਼ਰ ਆ ਜੀ।
ਅੱਜ ਜਿਹੜਾ ਹਾਜ਼ਰ ਜਿਹੜਾ,
ਹਾਂਜੀ,
ਠੀਕ ਹੈ ਜੀ, ਹਾਜ਼ਰ ਦੁੱਧ ਦੋਸਤੋ ਜਿਹੜਾ ਬਿਲਕੁਲ 11-12 ਲੀਟਰ ਹਾਜ਼ਰ ਦੁੱਧ ਜੇ ਇਸ ਮੱਝ ਦੇ ਥੱਲੇ। ਤੇ ਮੱਝ ਤੁਹਾਨੂੰ ਆਪਾਂ ਬਾਹਰ ਕੱਢ ਕੇ ਤਸੱਲੀ ਨਾਲ ਦਿਖਾ ਦਿੰਦੇ ਆ। 15 ਕੁ ਦਿਨਾਂ ਦੀ ਸੂਈ ਆ, ਠੀਕ ਆ। ਵੀਰਾਂ ਦਾ ਵੀ ਜਦੋਂ ਆਪਾਂ ਖਰੀਦੀ ਆ, ਗੱਭਣ ਖਰੀਦੀ ਸੀਗੀ, ਸੋ 15 ਦਿਨ ਹੋ ਗਏ ਆ ਸੂਈ ਨੂੰ। ਤੇ ਕੋਈ ਕਾਰਨ ਕਰਕੇ ਜਿਹੜਾ ਬੱਚਾ ਮਗਰ ਕਟੜੂ ਬਛੜੂ ਚ ਠੀਕ ਕਟੜੂ ਸੀਗਾ, ਉਹ ਜਿਹੜਾ ਮਗਰ ਫਲ ਸੀਗਾ ਉਹ ਮਰ ਗਿਆ, ਠੀਕ ਹੈ। ਤੇ ਉਹਦੇ ਕਰਕੇ ਵੀਰਾਂ ਦਾ ਵੀ ਥੋੜ੍ਹਾ ਬਹੁਤਾ ਆਪਾਂ ਲੇਸ ਜ਼ਰੂਰ ਲਾਵਾਂਗੇ ਰੇਟ ਪੜਤੇ ਦੇ ਵਿੱਚ। ਬਾਕੀ ਦੁੱਧ ਜਿਹੜਾ ਉਹ ਤਸੱਲੀ ਵਾਲਾ, ਠੀਕ ਆ, ਕੋਈ 11 ਲੀਟਰ 12 ਲੀਟਰ ਆਪਦਾ ਤਸੱਲੀ ਨਾਲ ਤੁਸੀਂ ਮਿੰਤੀ ਗਿਣਤੀ ਮਾਰ ਲਿਓ, ਠੀਕ ਆ, ਚਵਾਈ ਕਰ ਲਿਓ ਦੋ ਡੰਗ। ਆਹ ਦੇਖੋ ਜਰਾ, ਠੀਕ ਆ, ਮੱਝ ਵਜਨ ਲੋਡ ਵਾਲੀ ਹੈ ਪੂਰੀ, ਠੀਕ ਆ ਜੀ, ਵਜਨ ਲੋਡ ਪੂਰਾ ਭਾਰੀ ਆ ਪੂਰੀ, ਵਜਨ ਫੁੱਲ ਆ, ਠੀਕ ਆ। ਸੋ ਸੂਆ ਤੁਸੀਂ ਆਪਦੀ ਸਮਝਣਾ ਜਿਹੜਾ ਵੀਰ ਮਰਜ਼ੀ ਮੰਨ ਲੇ, ਚੌਥਾ ਮੰਨ ਲੇ, ਠੀਕ ਆ, ਤੀਜਾ ਮੰਨ ਲੇ, ਪੰਜਵਾਂ ਮੰਨ ਲੇ, ਚੌਥਾ ਮੰਨ ਲੇ। ਬਾਕੀ ਹਾਜ਼ਰ ਦੁੱਧ ਦੇ ਹਿਸਾਬ ਨਾਲ ਤੁਸੀਂ ਜਿਹੜਾ ਨਿਰਣਾ ਲੈ ਲਿਓ ਵੀ 11-12 ਲੀਟਰ ਹਾਜ਼ਰ ਦੁੱਧ ਆ, ਉਹਦੇ ਹਿਸਾਬ ਨਾਲ ਜਿਹੜਾ ਤੁਸੀਂ ਬਿਲਕੁਲ ਜਿਹੜਾ ਪਸ਼ੂ ਖਰੀਦ ਲਓ, ਠੀਕ ਆ। ਆਹ ਦੇਖੋ, ਤੇ ਮਿਲਦੀ ਮੁਲਦੀ ਰਣਜੀਤ ਬਾਈ ਬਿਲਕੁਲ ਪਹਾੜੇ ਤੇ ਆ।
ਐ ਓਕੇ ਵੀਰੇ, ਟੀਕਾ ਇੱਕ ਟਾਈਮ ਲੱਗਦਾ ਜੋ, ਇੱਕ ਟਾਈਮ ਨਹੀਂ ਲਾਈਦਾ ਕਿਉਂਕਿ ਟੀਕਾ ਛੱਡ ਜ਼ਰੂਰ ਜਾਊਗੀ, ਬੱਚਾ ਮਰਨ ਕਰਕੇ ਥੋੜਾ ਜਿਹਾ ਡੰਗਰ ਤੁਹਾਨੂੰ ਪਤਾ ਕਰਦਾ ਵੀਰ ਜੀ।
ਹਾਂ ਠੀਕ ਹੈ ਜੀ।
ਹਾਂਜੀ, ਇੱਕ ਟਾਈਮ ਟੀਕਾ ਲਾ ਲਈਦਾ, ਇੱਕ ਟਾਈਮ ਉਦਾਂ ਜੋੜੀ ਦੀ ਆ।
ਲਓ ਜੀ, ਸੋ ਦੋਸਤੋ ਨਾਰਮਲੀ ਆਪਾਂ ਦੇਖਦੇ ਹਾਂ ਵੀ ਪਸ਼ੂ ਬੱਚਾ ਮਰਨ ਤੋਂ ਬਾਅਦ ਕੋਈ 2-4 ਦਿਨ ਹਫ਼ਤਾ ਖੰਡ ਅੱਗਾ ਪਿੱਛਾ ਇੱਕ ਵਾਰੀ ਤਾਂ ਜ਼ਰੂਰ ਕਰਦਾ, ਤੇ ਪਹਾੜੇ ਚਾੜ ਤੇ ਇੱਕ ਵਾਰੀ ਬਿਲਕੁਲ ਜਿਹੜਾ ਦੋਸਤੋ ਲਾਲਚ ਪੈ ਗਿਆ, ਭੁੱਸ ਜਿਹਾ ਪੈ ਗਿਆ ਤੇ ਪਸ਼ੂ ਮਿਲਣਾ ਸ਼ੁਰੂ ਹੋ ਜਾਊਗਾ। ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜਾ।
ਹਾਂਜੀ, ਇੱਕ ਟਾਈਮ ਪਾੜਾ।
ਅੱਛਾ ਰਣਜੀਤ ਭਾਈ, ਮੰਨ ਲਓ ਵੀ ਖਰੀਦ ਤੁਸੀਂ ਦੱਸਤੀ ਵੀ ਇੰਨੇ ਦੀ ਖਰੀਦੀ ਸੀ ਆਪਾਂ, ਤੇ ਹੁਣ ਵੇਚ ਕਿੱਥੋਂ ਤੱਕ ਦੇ ਦੇਣੀ ਹੈ?
ਹਾਂਜੀ, ਮੁੱਲ ਵੀਰ ਜੀ ਇਹਦਾ ਭਾਵੇਂ 60 ਕਰੀ ਜਾਈਏ, ਪਰ ਇਹ ਮਤਲਬ ਆ 57,000 ਦੇ ਵਿੱਚੋਂ ਮਾਨਤਾਨ ਜੋ ਸਿਰਫ 100 ਦੀ 100 200 ਹੋ ਗਈ।
57 ਚੋਂ, ਠੀਕ ਆ ਜੀ।
ਹਾਂਜੀ,
ਤੇ ਬਾਕੀ ਥਣਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਦੂਰੋਂ, ਕਿਉਂਕਿ ਹਰ ਇੱਕ ਨੇ ਦੂਰੋਂ ਦਰਾਡੇ ਆਉਣਾ ਆਹ,
ਕੋਈ ਐਬ ਨਹੀਂ ਵੀਰੇ, ਜਿਵੇਂ ਮਰਜ਼ੀ, ਕਿਉਂਕਿ ਆਪਾਂ ਚੋਣ ਡਏ ਇਹਨੂੰ, ਕੋਈ ਐਬ ਨਹੀਂ, ਜਿਵੇਂ ਮਰਜ਼ੀ ਦੂਰੋਂ ਨੇੜਿਓਂ ਵੀਰ ਨੇ ਆਉਣਾ ਭਾਵੇਂ, ਬਿਲਕੁਲ ਬਰਾਬਰ, ਮਗਲੇ ਨਾਲ ਮਗਲਾ, ਗਾਲੇ ਨਾਲ ਗਾਲਾ ਬਰਾਬਰ ਆ ਵੀਰ ਜੀ।
ਕੋਈ ਧਾਰਾਂ ਦੀ ਵਾਧ ਘਾਟ ਕਿਸੇ ਪਾਸਿਓਂ? ਠੀਕ ਹੈ ਵੀਰ।
ਹਾਂਜੀ,
ਤੇ ਨੇੜੇ ਤੇੜੇ ਦੋਸਤੋ 57,000 ਤੇ ਇਹਦਾ ਸੌਦਾ ਹੋ ਜਾਊਗਾ, ਵਿੱਚੋਂ ਛੋਟ ਛੱਪਾ ਕੋਈ ਬਣਦਾ ਹੋਇਆ ਉਹ ਮੌਕੇ ਤੇ ਜ਼ਰੂਰ। ਇੱਕ ਵਹਿੜ ਤੁਹਾਨੂੰ ਵਿਖਾ ਦਿੰਨੀ ਹੈ, ਗੱਭਣ ਵਹਿੜ ਆ, ਠੀਕ ਹੈ ਜੀ, ਤੇ ਤਿਆਰੀ ਦੇ ਵਿੱਚ ਆ ਜਾਂ ਦਿਨ ਹਜੇ ਲੈਂਦੀ, ਪੁੱਛ ਲੈਂਦੀ ਆ। ਤੇ ਰਣਜੀਤ ਭਾਈ ਅਗਲੀ ਆ ਵਹਿੜ ਆ ਗਈ ਆਪਣੇ ਕੋਲ ਇੱਕ ਨਗ, ਤੀਜੇ ਸੂਬੇ ਸੋਣੀ।
ਇਹ ਵੀਰ ਜੀ ਤੀਜਾ ਸੂਆ ਵਹਿੜਿਆ, ਠੀਕ ਹੈ ਜੀ, ਤੇ ਅਜੇ ਸੁੱਕਣਾ ਦੇਣਾ ਨੇ 15 ਹੀ ਲੈ ਜਾਣੇ ਆ ਜੀ, ਜਿੰਨੀਆਂ ਕਿ ਢਿੱਲਾਂ ਇਹਦੇ ਚ।
ਹਾਂ ਲਓ ਜੀ, ਹਾਂ ਮੈਂ ਲਾਏ ਲੋਏ ਪਈ ਹਜੇ ਤੇ।
ਹਾਂਜੀ, ਇਹ ਨਾ ਜਿਹੜੇ ਵੀਰ ਕੋਲ ਲਿਆਂਦਾ ਤੇ ਉਹ ਵੀਰ ਨੇ ਆਹ ਜਿਹੜਾ ਪੈਰ ਹੈ ਨਾ ਇਹਦੇ ਮਗਰ ਜਿਵੇਂ ਆਪਣੇ ਚੱਪਲ ਦੇ ਥੱਲੇ ਏਡੀ ਕੁ ਢੀਮ ਆ ਜਾਂਦੀ ਹੈ ਨਾ, ਇੰਨਾ ਕੁ ਬਣਿਆ ਸੀ, ਤੇ ਕੱਲ ਇਹਦਾ ਮੈਂ ਮਤਲਬ ਪੈਰ ਵੀਰ ਤੋਂ ਬਣਵਾਤਾ, ਉਹਦਾ ਕਰਕੇ ਮਾੜਾ ਜਿਹਾ ਕਰਦੀ ਆ ਪੈਰ ਦਾ, ਬਾਕੀ ਜਮਾ ਓਕੇ ਆ, ਕੋਈ ਚੱਕਰ ਨਹੀਂ ਆ, ਕੋਈ ਸੱਟ ਨਹੀਂ, ਕੋਈ ਪੇਟ ਨਹੀਂ ਆ।
ਹਾਂ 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 ਹਾਂ, ਲਓ ਜੀ, ਹਾਂ ਹਾਂ
ਪੈਰ ਦੇ ਥੱਲੇੋਂ ਐਡੀ ਕੁ ਮਿੱਟੀ ਆ ਮੈਂ ਢਵਾਤੀ ਆ ਤੇ ਉਹ ਇੱਥੇ ਕੱਲ ਹੁੰਦੀ ਆ, ਨਹੀਂ ਤਾਂ ਉਹ ਵੀ ਵਿਖਾ ਦਿੰਦੇ ਵੀ ਜਿੰਨੀ ਕਿ ਪੈਰ ਦੀ
ਹੂੰ
ਪੈਰ ਬਣਾਇਆ ਇਹਨਾਂ ਦੇ।
ਵਿਚਾਰੇ ਦੀ ਮੰਦੀ ਹਾਲਤ ਸੀ। ਪੈਰ ਇਹਦਾ ਪਰਲਾ ਬਣਾਇਆ ਜੋ
ਪਰਲਾ ਪੈਰ ਬਣਦੇ ਕਰਕੇ ਥੋੜਾ ਜਿਹਾ ਪੈਰ ਦੱਬਦੀ ਹੈ ਦੋਸਤੋ, ਠੀਕ ਆ, ਕਿਉਂਕਿ ਪੱਕੀ ਥਾਂ ਥੱਲੇ ਵੀ ਤੇ ਥੋੜਾ ਪੈਰ ਦੱਬਦੀ ਹੈ, ਨਹੁੰ ਨੂੰ ਕੱਚਾ ਕੁੱਚਾ ਕੇ ਨਾਲ ਲਾਇਆ ਪੱਕਾ ਬਣਾਇਆ ਬਣਾਇਆ, ਠੀਕ ਆ।
ਥੋੜਾ ਜਿਹਾ ਪੈਰ ਦੱਬਦੀ। ਹਾਂਜੀ ਹਾਂਜੀ ਹਾਂਜੀ, ਕੱਚੇ ਥਾਂ ਦੇ ਵੀਰ ਘੋੜੀ ਹੋ ਜਾਂਦੀ ਆ, ਪੱਕੇ ਥਾਂ ਦਾ ਕਰਕੇ ਥੋੜਾ ਜਿਹਾ ਪੈਰ ਦੱਬਦੀ ਆ।
ਤੇ ਕ੍ਰੋਸ ਪਣ ਦੇ ਵਿੱਚ ਆ, ਠੀਕ ਆ ਜੀ, ਸਾਹੀਵਾਲ ਕ੍ਰੋਸ ਪਣ ਦੇ ਵਿੱਚ ਆ, ਠੀਕ ਆ ਜੀ।
ਦੁੱਧ ਵੀਰੇ ਦੂਜੇ ਸੂਏ ਇਹਦਾ 14-15 ਲੀਟਰ ਉਹਨਾਂ ਨੇ ਚੋਇਆ, ਤੀਜਾ ਸੂਆ ਐਤਕੀ ਆਪਾਂ ਨੂੰ ਸੂਣ ਲੱਗੀ ਹੈ।
ਤੇ ਆਹ ਤੁਸੀਂ ਵੇਖ ਸਕਦੇ ਜੋ ਬਹਿਣੀ ਵਾਲਾ ਜਿਹੜਾ ਦੋਸਤੋ ਪਾਸਾ, ਉਧਰਲਾ ਪਾਸਾ ਪੈਰ ਥੋੜਾ ਜਿਹਾ ਬਣਾਉਣ ਕਰਕੇ ਮਾੜਾ ਜਿਹਾ ਪੈਰ ਨੂੰ ਦੱਬਦੀ ਆ, ਠੀਕ ਆ, ਚੱਕਦੀ ਆ ਵੇਖੋ। ਤੇ ਬਾਕੀ ਓਵਰਆਲ ਜਿਹੜੀ ਵਹਿੜ ਆ ਸਰੀਰਕ ਢਾਂਚੇ ਵੱਲੋਂ ਬਿਲਕੁਲ ਤੁਸੀਂ ਵੇਖ ਸਕਦੇ, ਠੀਕ ਆ ਜੀ। ਸੂਣ ਦਾ ਲਾਗਾ, ਹਫਤਾ ਡੇਢ ਹਫਤਾ ਲੈ ਜੂ ਅਜੇ ਕੋਈ।
ਹਾਂਜੀ, ਆਰਾਮ ਨਾਲ ਲੈ ਲੈਣਾ ਵੀਰ ਜੀ, ਜਿੰਨੀਆਂ ਢਿੱਲਾਂ ਇਹਦੇ ਚ ਗਾਂਹ ਪਿਛਾਂਹ ਨੂੰ ਚੱਡਾ ਬਹੁਤ ਮਾਰਨਾ, ਆਰਾਮ ਨਾਲ ਲੈ ਲੈਣਾ ਇਹਨਾਂ ਕੋਲ।
ਲਓ ਜੀ, ਆਹ ਦੇਖੋ।
ਬਾਕੀ ਵੀਰੇ ਸੀਲ ਸਾਊ ਬੜੀ ਆ।
ਹੂੰ
ਹੁਣ ਗਾਂ ਨੂੰ ਵੀ ਢੱਲਾਂ ਦੇਖੋ ਕਿੰਨੀਆਂ ਦੀਆਂ, ਗਾਂ ਨੂੰ ਵੀ ਢੱਲਾਂ ਪੂਰੀਆਂ ਫੁੱਲ ਆ, ਮਗਰ ਨੂੰ ਵੀ ਢੱਲਾਂ, ਸਾਰਾ ਚੱਡਾ ਲਮਕਣ ਡਿਆ ਜੀ।
ਹੂੰ
ਤੇ ਸੀਲ ਸਾਊ ਚੱਕਰੀ ਕੋਈ ਨਹੀਂ, ਭਾਵੇਂ ਇਦਾਂ ਮੋਗਿਆਂ ਭਰਾਈ ਜਾਓ।
ਬਿਲਕੁਲ। ਲਓ ਜੀ, ਚਾਰੇ ਥਣ ਚੈੱਕ ਪਾਸ ਆ। ਲਓ ਜੀ, ਠੀਕ ਆ। ਤਿੱਪਣ ਦੇ ਵਿੱਚ ਦੋਸਤੋ ਚਾਰੇ ਥਾਂ ਵਰਾ ਬਿਲਕੁਲ ਇੱਕ ਸਾਰ ਆ, ਠੀਕ ਆ ਜੀ। ਬੌਲਾ ਭੰਨਿਆ ਤਕਰੀਬਨ, ਤੁਸੀਂ ਵੇਖ ਸਕਦੇ ਜੀ। ਆਹ ਵੇਖੋ, ਠੀਕ ਹੈ ਜੀ।
ਐ ਵੀਰ ਮੋਗੀਆਂ ਆਉਂਦੀ ਆ।
ਅੱਛਾ ਵੀਰ, ਇਹ ਕਿੱਥੋਂ ਤੱਕ ਅੱਜ ਦੇ ਦੇਣੀ ਫਿਰ?
ਇਹ ਵੀਰੇ ਮੁੱਲ ਦਾ ਜਾਇਜ਼ ਹੀ ਕਰਨਾ ਆਪਾਂ, ਮੁੱਲ 35, 32,000 ਦੀ ਦੇ ਦਾਂਗੇ।
ਆਹਾ। 32 ਦੀ।
ਹਾਂਜੀ। ਦੁੱਧ ਦੂਜੇ ਸੂਏ 15-16 ਲੀਟਰਾਂ ਦਾ ਕਿਹਾ ਵਾ, ਆਪਾਂ 14 ਮੰਨਦੇ ਕਿ 14-15 ਦਿੱਤਾ ਹੋਊਗਾ।
ਲਓ ਜੀ। ਹੂੰ
ਤੀਜਾ ਸੂਆ ਕੀ ਆਪਣੇ ਸੂਣ ਜਾਣ ਦੀ ਲੱਸੀ ਰਹੀ ਆ, ਕਿਉਂਕਿ ਅਗਲਿਆਂ ਸੇਵਾ ਨਹੀਂ ਕੀਤੀ, ਉਹਨਾਂ ਪੈਰ ਨਹੀਂ ਬਣਾਇਆ ਤੇ ਸੇਵਾ ਵਿਚਾਰਿਆਂ ਕੀ ਕਰਨੀ ਕਿਸੇ ਨੇ।
ਹੂੰ ਬਿਲਕੁਲ ਬਿਲਕੁਲ। ਤਾਂ ਨਾਰਮਲ ਕਿਹੜਾ ਦਰਮਿਆਨੇ ਘਰੋਂ ਪਸ਼ੂ ਦੋਸਤੋ ਨਿਕਲਦਾ, ਠੀਕ ਆ। ਅੱਗੇ ਜਿਹੜਾ ਵੀਰ ਹੱਥ ਉੱਥੋਂ ਫੇਰ ਲੂਗਾ, ਚੰਗੀ ਸੇਵਾ ਕਰ ਲੂਗਾ, ਦੁੱਧ ਚੰਗਾ ਹੈ, ਠੀਕ ਆ ਜੀ। ਸੇਵਾ ਦੇ ਨਾਲ ਦੁੱਧ ਦੇ ਦੂਗੀ, 12 ਦੇ ਦੇ, 13 ਦੇ ਦੇ, 14 ਦੇ ਦੇ, ਠੀਕ ਆ। ਚੰਗੀ ਸੇਵਾ ਤੇ ਆ। ਬਾਕੀ ਤੀਜਾ ਸੂਆ ਸੂਵੇਗੀ। ਰੇਟ ਬਾਈ ਨੇ ਦੱਸਤਾ, ਠੀਕ ਆ, ਵਾਜਬ ਰੇਟ ਆ ਤੇ ਜ਼ਰੂਰ ਤੁਸੀਂ ਹੱਥ ਪਾ ਲਿਓ। ਅੱਜ ਪਸ਼ੂ ਜਿਹੜੇ ਆ ਦੋਸਤੋ ਟੋਟਲ ਤੁਹਾਨੂੰ 6 ਨਗ ਦਿਖਾਤੇ ਆ, ਠੀਕ ਆ। 6 ਨਗ ਨੇ, ਵਿੱਚੋਂ ਇੱਕ ਮੱਝ ਸੂਈ ਸੀ, ਬਿਲਕੁਲ ਤਾਜ਼ੀਆਂ 'ਚ ਆ ਜਾਂਦੀ ਆ, ਬਿਨ ਬੱਚਿਓਂ ਆ। ਸੋ ਉਹਦਾ ਰੇਟ ਪੜਤਾ ਵੀ ਬਿਲਕੁਲ ਜਾਇਜ਼ ਆ, ਤੁਸੀਂ ਬਾਈ ਹਰਜੀਤ ਦੇ ਨਾਲ ਸੰਪਰਕ ਕਰ ਲਿਓ, ਠੀਕ ਆ। ਪਸ਼ੂ ਅੱਜ 6 ਸੀਗੇ, ਬਾਕੀ ਸਾਰੇ ਗੱਭਣ ਆ, ਤਿਆਰੀ ਦੇ ਉੱਤੇ ਆ। ਹਰਜੀਤ ਭਾਈ, ਬੋਲ ਗਿਆ ਨੰਬਰ ਸੰਪਰਕ ਆਪਣੇ।
ਜੀ ਹਾਂਜੀ, ਨੰਬਰ ਆਪਣਾ ਜੀ 73475 70164।
ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਜੀਤ, ਪਿੰਡ ਢੋਟੀਆਂ। ਖਾਸ ਤੁਸੀਂ ਵਿਜ਼ਿਟ ਕਰ ਲਿਓ ਤੇ ਡਿਸਟੈਂਸ ਵੀਰ ਨੇ ਦੱਸ ਹੀ ਦਿੱਤੀ ਆ ਤੁਹਾਨੂੰ ਸਾਰੇ ਪਾਸੇ, ਜਿਹੜੇ ਪਾਸੇ ਨੂੰ ਤੁਸੀਂ ਆ ਰਹੇ ਹੋ। ਮਿਲਦੇ ਹਾਂ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।